ਪਰ ਇੱਕ ਗੌਰ ਕਰਨ ਵਾਲੀ ਗੱਲ ਹੈ ਕਿ ਸਾਰੇ ਭਾਰਤ ਦੇ ਵਿੱਚ ਦੀਵਾਲੀ ਫਿਰ ਕਿਉਂ ਮਨਾਈ ਜਾਂਦੀ ਹੈ? ਅਯੋਧਿਆ ਤਾਂ ਇੱਕ ਜਿਹੜਾ ਆ ਉਹ ਅਯੋਧਿਆ ਦੇ ਰਾਜੇ ਸੀਗੇ ਰਾਮਚੰਦਰ ਜੀ, ਪਰ ਬਾਕੀ ਸਟੇਟਾਂ ਦੇ ਵਿੱਚ ਦੀਵਾਲੀ ਕਿਉਂ ਮਨਾਈ ਗਈ? ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਦੀਵਾਲੀ ਉਸ ਦਿਨ ਮਨਾਈ ਗਈ ਜਿਸ ਦਿਨ ਬਵੰਜਾ ਰਾਜੇ ਆਪਣੇ ਆਪਣੇ ਪ੍ਰਾਂਤਾਂ ਨੂੰ ਘਰ ਨੂੰ ਵਾਪਸ ਪਰਤੇ ਸੀਗੇ। ਪੂਰੇ ਭਾਰਤ ਦੇ ਵਿੱਚ ਦੀਵਾਲੀ ਮਨਾਉਣ ਦਾ ਕਾਰਨ ਇਹ ਹੈ ਕਿਉਂਕਿ ਜੇ ਇੱਕ ਰਾਜ ਦਾ ਰਾਜਾ ਵਾਪਸ ਜਾਏਗਾ ਤਾਂ ਦੂਜਾ ਰਾਜਾ ਜਿਹੜਾ ਹੈ ਉਹ ਉਹਦੀ ਖੁਸ਼ੀ ਕਿਉਂ ਕਰੇਗਾ? ਪਰ ਜੇ ਸਾਰੇ ਭਾਰਤ ਦੇ ਵਿੱਚ ਦੀਵਾਲੀ ਉਸ ਦਿਨ ਹੋਈ ਸੀ ਜਿਸ ਦਿਨ ਬਵੰਜਾ ਰਾਜੇ ਬਵੰਜਾ ਪ੍ਰਾਂਤਾਂ ਦੇ ਵਿੱਚ ਵਾਪਸ ਗਏ ਸੀ।
ਨਿਰਜੀਉ ਪੂਜੇ ਤੇ ਸਰ ਜੀਉ ਕਾਟੇ। ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਉਹ ਆਪਣੇ ਜਿੱਦਾਂ ਆਪਾਂ ਬਾਹਰ ਦੇ ਦੀਵੇ ਜਗਾਉਣੇ ਆ, ਅੰਦਰ ਦਾ ਵੀ ਦੀਵਾ ਜਗਾਈਏ। ਅੰਦਰ ਨੂੰ ਵੀ ਮਨ ਮੱਤ ਨੂੰ ਛੱਡ ਕੇ ਤੇ ਗੁਰੂ ਵਾਲੇ ਬਣੀਏ। ਨਗੁਰੇ ਕਾ ਨਾਉ ਬੁਰਾ।
ਕਿ ਦੀਵਾ ਤਾਂ ਮਨ ਦਾ ਜਗਣਾ ਚਾਹੀਦਾ ਹੈ ਤੇ ਗੁਰਬਾਣੀ ਦਾ ਇੱਥੇ ਫਿਰ ਉਹ ਵੀ ਹੈ ਕਿ ਜੇ ਬਾਹਰੀ ਰੂਪ 'ਚ ਸੰਗਤ ਦੀਵੇ ਜਗਾ ਰਹੀ ਹੈ ਤੇ ਜਿਹੜਾ ਗੁਰੂ ਅਰਜਨ ਸਾਹਿਬ ਨੇ ਇੱਥੇ ਬਾਣੀ ਦਾ ਦੀਵਾ ਜਗਾਇਆ ਉਹ ਸਦਾ ਜੁਗ ਜੁਗ ਜਗਦਾ ਰਹਿਣਾ। ਉਹ ਤਾਂ ਹੁਣ ਸਾਡੇ ਆਪਣੇ ਮਨ ਦੀ ਅਵਸਥਾ ਹੈ ਨਾ ਕਿ ਉਹ ਅਸੀਂ ਉਹਦਾ ਪ੍ਰਕਾਸ਼ ਲੈਣਾ ਜਾਂ ਨਹੀਂ ਲੈਣਾ। ਉਹ ਤਾਂ ਹੁਣ ਜਿਹਦੇ ਕਰਮਾਂ 'ਚ ਆ, ਜਿਹੜਾ ਸਤਿਗੁਰ ਅੱਗੇ ਝੋਲੀ ਅੜੇਗਾ, ਸਤਿਗੁਰੂ ਉਹ ਪ੍ਰਕਾਸ਼ ਵੀ ਦੇ ਦੇਣਗੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਬੰਦੀ ਛੋੜ ਦਿਵਸ ਕਦੇ ਇਹਨੂੰ ਦੀਵਾਲੀ ਦੇ ਨਾਲ ਹੀ ਇਕੱਲਾ ਜੋੜਿਆ ਜਾਂਦਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ, ਜਿਨ੍ਹਾਂ ਨੇ ਮੀਰੀ ਤੇ ਪੀਰੀ ਧਾਰਨ ਕੀਤੀ, ਭਗਤੀ ਤੇ ਸ਼ਕਤੀ ਮਾਲਾ ਦੇ ਨਾਲ ਤਲਵਾਰ ਪਹਿਨੀ ਕਿ ਜੇ ਭਗਤੀ ਵੀ ਕਰਨੀ ਆ ਤੇ ਸ਼ਕਤੀ ਦੀ ਲੋੜ ਹੈ।
ਆਪਾਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਦੇ ਚਰਨਾਂ 'ਚ ਸੱਚੇ ਪਾਤਸ਼ਾਹ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਛੇਤੀ ਤੋਂ ਛੇਤੀ ਰਿਹਾ ਹੋ ਜਾਣ। ਕਈ ਸਾਲ ਹੋ ਗਏ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ, ਜਗਤਾਰ ਸਿੰਘ ਹਵਾਰਾ ਤੇ ਹੋਰ ਬੜੇ ਜਿਹੜੇ ਸਿੰਘ ਖਾੜਕੂ ਸਿੰਘ ਜਿਹੜੇ ਹੋਏ ਨੇ ਸਮੇਂ-ਸਮੇਂ ਦੇ ਨਾਲ, ਉਹ ਜਿਹੜੇ ਬੰਦੀ ਸਿੰਘ ਜਿਹੜੇ ਸਤਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਛੇਵੇਂ ਪਾਤਸ਼ਾਹ ਦੇ ਅੱਗੇ ਕਿ ਛੇਤੀ ਸੇ ਛੇਤੀ ਤੋਂ ਛੇਤੀ ਜਿਹੜੇ ਬੰਦੀ ਸਿੰਘ ਰਿਹਾ ਹੋਣ, ਸੱਚੇ ਪਾਤਸ਼ਾਹ ਕਿਰਪਾ ਕਰਨ।
ਬੰਦੀ ਛੋੜ ਦਿਵਸ, ਬੰਦੀ ਛੋੜ ਦਿਵਸ ਤੇ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ। ਅੱਜ ਦੇ ਦਿਨ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਜੋ ਕਿ ਸਮੇਂ ਦੀ ਹਕੂਮਤ ਵੱਲੋਂ ਬਵੰਜਾ ਰਾਜੇ ਕੈਦ ਕੀਤੇ ਸੀ, ਫਿਰ ਗੁਰੂ ਸਾਹਿਬ ਨੂੰ ਕੈਦ ਕਰ ਲਿਆ ਜਾਂਦਾ ਵਾ ਤੇ ਜਦੋਂ ਗੁਰੂ ਸਾਹਿਬ ਦੀ ਰਿਹਾਈ ਹੁੰਦੀ ਆ ਤੇ ਫਿਰ ਉਹ ਕੈਦੀ ਫਰਿਆਦ ਕਰਦੇ ਆ ਕਿ ਸਾਡੀਆਂ ਰਿਹਾਈਆਂ ਕਿਵੇਂ ਹੋ ਸਕਦੀਆਂ, ਤੇ ਉਹਨਾਂ ਦੀ ਫਰਿਆਦ ਤੇ ਫਿਰ ਗੁਰੂ ਸਾਹਿਬ ਉਹਨਾਂ ਦੀ ਰਿਹਾਈਆਂ ਕਰਾਉਂਦੇ ਆ। ਗੁਰੂ ਸਾਹਿਬ ਛੇਵੇਂ ਗੁਰੂ ਨਾਨਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਉਹ ਇਸ ਧਰਤੀ ਤੇ ਪਹੁੰਚਦੇ ਆ।
ਨਤਮਸਤਕ ਹੁੰਦੇ ਆ ਤੇ ਨਾਲ ਇੱਥੇ ਦੀਪਮਾਲਾ ਹੁੰਦੀ ਆ। ਅੱਜ ਸ਼ਾਮ ਨੂੰ ਦੀਪਮਾਲਾ ਹੋਣੀ ਆ, ਆਤਿਸ਼ਬਾਜ਼ੀ ਹੋਣੀ ਆ। ਸਾਡੇ ਨਾਲ ਹੁਣ ਐਸਜੀਪੀਸੀ ਦੇ ਨੁਮਾਇੰਦੇ ਆ ਵੀਰ Randhir ਸਿੰਘ, ਗੁਰਫਤਿਹ ਸਾਂਝ ਕਰਦੇ ਆ। Randhir ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ। ਆਪ ਜੀ ਇੱਥੇ ਅੱਜ ਦੇ ਸ਼ੁਭ ਦਿਹਾੜੇ ਤੇ ਜੋ ਕਵਰੇਜ ਕਰਨ ਲਈ ਪਹੁੰਚੇ ਹੋ। ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਜਿਵੇਂ ਤੁਸੀਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਅੱਜ ਦੇ ਦਿਨ ਛੇਵੇਂ ਪਾਤਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਬਵੰਜਾ ਕੈਦੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਅੱਜ ਦੇ ਦਿਨ ਰਿਹਾ ਕਰਵਾਇਆ ਸੀ ਔਰ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੰਨੀ ਤਰੁੱਠ ਕੇ ਕਿਰਪਾ ਉਹਨਾਂ ਤੇ ਕੀਤੀ। ਜਿਵੇਂ ਕਿ ਆਮ ਹੀ ਆਪਾਂ ਸਮਝਦੇ ਹਾਂ ਕਿ ਜਿਹੜਾ ਆ ਉਹ ਭਾਰਤ ਵਰਸ਼ ਦੇ ਵਿੱਚ ਸਾਰੇ 'ਚ ਹੀ ਇਹ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਪਰ ਇੱਕ ਗੌਰ ਕਰਨ ਵਾਲੀ ਗੱਲ ਹੈ ਕਿ ਜਿਵੇਂ ਰਾਮਚੰਦਰ ਜੀ ਨੂੰ ਦੱਸਿਆ ਜਾਂਦਾ ਕਿ ਉਹ ਅੱਜ ਦੇ ਦਿਨ ਅਯੋਧਿਆ 'ਚ ਵਾਪਸ ਆਏ ਸੀ, ਪਰ ਇੱਕ ਗੌਰ ਕਰਨ ਵਾਲੀ ਗੱਲ ਹੈ ਕਿ ਸਾਰੇ ਭਾਰਤ ਦੇ ਵਿੱਚ ਦੀਵਾਲੀ ਫਿਰ ਕਿਉਂ ਮਨਾਈ ਜਾਂਦੀ ਹੈ? ਅਯੋਧਿਆ ਤਾਂ ਇੱਕ ਜਿਹੜਾ ਆ ਉਹ ਅਯੋਧਿਆ ਦੇ ਰਾਜੇ ਸੀਗੇ ਰਾਮਚੰਦਰ ਜੀ, ਪਰ ਬਾਕੀ ਸਟੇਟਾਂ ਦੇ ਵਿੱਚ ਦੀਵਾਲੀ ਕਿਉਂ ਮਨਾਈ ਗਈ? ਕਿਉਂਕਿ ਬਾਕੀ ਸਟੇਟਾਂ ਦੇ ਵਿੱਚ ਦੀਵਾਲੀ ਉਸ ਦਿਨ ਮਨਾਈ ਗਈ ਜਿਸ ਦਿਨ ਬਵੰਜਾ ਰਾਜੇ ਆਪਣੇ ਆਪਣੇ ਪ੍ਰਾਂਤਾਂ ਨੂੰ ਘਰ ਨੂੰ ਵਾਪਸ ਪਰਤੇ ਸੀਗੇ। ਪੂਰੇ ਭਾਰਤ ਦੇ ਵਿੱਚ ਦੀਵਾਲੀ ਮਨਾਉਣ ਦਾ ਕਾਰਨ ਇਹ ਹੈ ਕਿਉਂਕਿ ਜੇ ਇੱਕ ਰਾਜ ਦਾ ਰਾਜਾ ਵਾਪਸ ਜਾਏਗਾ ਤੇ ਦੂਜਾ ਰਾਜਾ ਜਿਹੜਾ ਹੈ ਉਹ ਉਹਦੀ ਖੁਸ਼ੀ ਕਿਉਂ ਕਰੇਗਾ? ਪਰ ਜੇ ਸਾਰੇ ਭਾਰਤ ਦੇ ਵਿੱਚ ਦੀਵਾਲੀ ਉਸ ਦਿਨ ਹੋਈ ਸੀ ਜਿਸ ਦਿਨ ਬਵੰਜਾ ਰਾਜੇ ਬਵੰਜਾ ਪ੍ਰਾਂਤਾਂ ਦੇ ਵਿੱਚ ਵਾਪਸ ਗਏ ਸੀ। ਇਹ ਇੱਕ ਮੇਰੇ ਖਿਆਲ ਨਾਲ ਬੜੀ ਵੱਡੇ ਸੰਦਰਭ ਦੀ ਗੱਲ ਹੈ ਕਿ ਗੁਰੂ ਸਾਹਿਬ ਨੇ ਬਵੰਜਾ ਪ੍ਰਾਂਤਾਂ ਦੇ ਰਾਜੇ ਰਿਹਾ ਕਰਵਾਏ ਸੀ।
ਉਸ ਦਿਨ ਪੂਰੇ ਭਾਰਤ ਦੇ ਵਿੱਚ ਦੀਪਮਾਲਾ ਹੋਈ, ਕਹਿ ਸਕਦੇ ਹਾਂ ਕਿ ਬਵੰਜਾ ਰਾਜੇ ਰਿਹਾ ਹੋਏ, ਗੁਰੂ ਸਾਹਿਬਾਂ ਨੇ ਇੱਥੇ ਆਏ ਤੇ ਇੱਥੇ ਦੀਪਮਾਲਾ ਹੋਈ ਹੈ ਨਾ। ਆਪਾਂ ਬੰਦੀ ਛੋੜ ਦਿਵਸ ਮਨਾਉਂਦੇ ਆ ਤੇ ਦੂਜੇ ਥਾਵਾਂ ਤੇ ਜਿੱਥੇ ਇਤਿਹਾਸਕ ਤਿਉਹਾਰ ਬਣ ਗਿਆ ਉਹ ਦੀਵਾਲੀ ਦੇ ਰੂਪ ਦੇ ਵਿੱਚ।
ਬਿਲਕੁਲ ਸਭ ਕੁਝ ਸਾਂਝਾ ਹੈ, ਸਾਡੀ ਸੰਸਕ੍ਰਿਤੀ ਸਾਂਝੀ ਹੈ, ਪਰ ਇੱਕ ਵੱਡੇ ਸੰਦਰਭ ਦੀ ਗੱਲ ਹੈ ਕਿ ਇੱਕ ਤੁਸੀਂ ਲੌਜੀਕਲੀ ਸਮਝੋ ਇਸ ਚੀਜ਼ ਨੂੰ ਕਿ ਜਦੋਂ ਬਵੰਜਾ ਪ੍ਰਾਂਤਾਂ ਦੇ ਰਾਜੇ ਆਪਣੇ ਆਪਣੇ ਘਰਾਂ ਨੂੰ ਗਏ ਹੋਣਗੇ ਤਾਂ ਸਾਰੇ ਭਾਰਤ ਵਰਸ਼ ਦੀਵਾਲੀ ਹੋ ਗਈ, ਸਾਰੇ ਭਾਰਤ ਵਰਸ਼ ਦੇ ਵਿੱਚ। ਤੇ ਉਸੇ ਚੀਜ਼ ਨੂੰ ਲੈ ਕੇ ਜਦੋਂ ਛੇਵੇਂ ਪਾਤਸ਼ਾਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੇ ਸੀ ਉਹ ਪਹੁੰਚੇ ਤੇ ਸੰਗਤਾਂ ਨੇ ਇੱਥੇ ਵੀ ਦੀਪਮਾਲਾ ਕਰਕੇ ਜਾਂ ਕਹਿ ਲਓ ਜੋ ਵੀ ਉਸ ਟਾਈਮ ਦੇ ਵਿੱਚ ਬਾਬਾ ਬੁੱਢਾ ਸਾਹਿਬ ਨੇ ਰਹਿਨਮਾਈ ਕੀਤੀ ਹੋਵੇਗੀ ਸੰਗਤਾਂ ਦੀ, ਤੇ ਉਸੇ ਯਾਦ ਨੂੰ ਤਰੋਤਾਜ਼ਾ ਕਰਦੇ ਅੱਜ ਵੀ ਸੰਗਤਾਂ ਦੀ ਆਮਦ ਤੁਸੀਂ ਦੇਖ ਸਕਦੇ ਹੋ। ਜਿਵੇਂ ਇੱਕ ਸਾਡੇ ਬਜ਼ੁਰਗਾਂ ਵੱਲੋਂ ਕਹਿ ਲਓ ਕਿ ਚੱਲਦਾ ਹੈ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਤੇ ਉਹ ਜਿਹੜੀ ਚੀਜ਼ ਹੈ ਉਹ ਅੱਜ ਵੀ ਸੰਗਤਾਂ ਉਸੇ ਤਰੀਕੇ ਨਾਲ ਹੀ ਗੁਰੂ ਸਾਹਿਬ ਨੂੰ ਯਾਦ ਕਰਦੀਆਂ ਨੇ। ਤੇ ਅੱਜ ਅਸੀਂ ਇਹੀ ਅਰਦਾਸ ਕਰ ਸਕਦੇ ਹਾਂ ਕਿ ਸਾਡੇ ਕੋਲ ਸੁੱਖ ਸਹੂਲਤਾਂ ਦਾ ਸਭ ਕੁਝ ਹੈ, ਪਰ ਅਸੀਂ ਗੁਰੂ ਸਾਹਿਬ ਨੂੰ ਅਰਦਾਸ ਕਰ ਸਕਦੇ ਹਾਂ ਕਿ ਸਾਨੂੰ ਵਿਕਾਰਾਂ ਦੇ ਬੰਧਨ ਤੋਂ ਖਲਾਸੀ ਕਰਾ ਦਿਓ, ਕਿ ਜਿਵੇਂ ਉਹਨਾਂ ਨੂੰ ਤੁਸੀਂ ਸਰੀਰਕ ਤੌਰ ਤੇ ਕੈਦ ਤੋਂ ਛੁਡਵਾਇਆ ਤੇ ਸਾਡੇ ਮਨ ਜਿਹੜੇ ਉਹ ਵਿਕਾਰਾਂ ਦੀ ਜਕੜ ਦੇ ਵਿੱਚ ਨੇ, ਸਾਡੇ ਬੰਧਨ ਤਾਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਉਹ ਬੰਧਨ ਗੁਰੂ ਸਾਹਿਬ ਕੱਟ ਦੇਣ ਤੇ ਅਸੀਂ ਆਪਣੀ ਕੌਮ ਵਾਸਤੇ, ਆਪਣੀ ਕੌਮ ਦੇ ਭਵਿੱਖ ਵਾਸਤੇ ਕੋਈ ਚੜ੍ਹਦੀ ਕਲਾ ਦੇ ਨਾਲ ਕੁਝ ਹਿੱਸਾ ਪਾ ਸਕੀਏ। ਔਰ ਜਿੱਥੇ ਸੰਗਤ ਦੀ ਆਮਦ ਤੁਸੀਂ ਦੇਖ ਸਕਦੇ ਹੋ, ਉੱਥੇ ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਸਾਰੇ ਹੀ ਮੁਲਾਜ਼ਮਾਂ ਦੀਆਂ ਥਾਂ ਪਰ ਥਾਂ ਡਿਊਟੀਆਂ ਲਗਾਈਆਂ ਗਈਆਂ ਨੇ। ਜਿੱਥੇ ਜਿੱਥੇ ਵੀ ਉਹਨਾਂ ਦੀ ਡਿਊਟੀਆਂ ਨੇ ਮੁਲਾਜ਼ਮ ਤਨਦੇਹੀ ਦੇ ਨਾਲ ਨਿਭਾਉਣ ਦਾ ਯਤਨ ਕਰ ਰਹੇ ਨੇ। ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ।
ਉਹਨਾਂ ਦੇ ਰਿਹਾਇਸ਼ ਨੂੰ ਲੈ ਕੇ ਔਰ ਸਾਰੀਆਂ ਜਿੰਨੀਆਂ ਵੀ ਸੁਵਿਧਾ ਇੱਥੇ ਹੋ ਸਕਦੀਆਂ ਨੇ, ਕਿਉਂਕਿ ਪ੍ਰਬੰਧ ਤਾਂ ਸੰਗਤ ਦਾ ਹੀ ਹੈ, ਸੰਗਤ ਹੀ ਕਰਦੀ ਹੈ ਔਰ ਮੁਲਾਜ਼ਮ ਜਾਂ ਕਹਿ ਲਓ ਕਿ ਉਹਨਾਂ ਦੇ ਵੱਸ ਦੇ ਵਿੱਚ ਨਹੀਂ, ਗੁਰੂ ਸਾਹਿਬ ਆਪ ਕਿਰਪਾ ਕਰਕੇ ਆਪਣੀ ਸੰਗਤ ਕੋਲੋਂ ਕਰਵਾਉਂਦੇ ਨੇ। ਤੁਸੀਂ ਅੰਦਰ ਵੀ ਦੇਖ ਸਕਦੇ ਹੋ, ਨਿਸ਼ਕਾਮ ਸੇਵਕ ਜਥੇ ਨੇ ਜੋ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ, ਛਬੀਲਾਂ ਤੇ ਲੰਗਰ ਦੇ ਵਿੱਚ ਸੰਗਤਾਂ ਸੇਵਾ ਕਰ ਰਹੀਆਂ ਨੇ। ਸੰਗਤ ਹੀ ਸੰਗਤ ਦਾ ਪ੍ਰਬੰਧ ਕਰਦੀ ਹੈ। ਤੇ ਪ੍ਰਬੰਧ ਕਰਨਾ ਜਿਹੜਾ ਹੈ ਉਹ ਚਲੋ ਸਾਡੀ ਸੰਸਥਾ ਹੈ, ਸਾਡੇ ਮੈਨੇਜਰ ਸਾਹਿਬ ਨੇ, ਸਕੱਤਰ ਸਾਹਿਬਾਨ ਨੇ, ਪ੍ਰਧਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ, ਉਹ ਸਾਰੇ ਪ੍ਰਬੰਧ ਚੱਲ ਰਹੇ ਨੇ, ਯੋਗ ਪ੍ਰਬੰਧ ਕੀਤੇ ਗਏ ਨੇ ਅੰਦਰ ਵੀ, ਕਿਉਂਕਿ ਸੰਗਤ ਦੀ ਆਮਦ ਸੰਗਤ ਦੀ ਸ਼ਰਧਾ ਦੇ ਅੱਗੇ ਸਿਰ ਝੁਕਦਾ ਹੈ।
Randhir ਸਿੰਘ ਜੀ, ਸ਼ਾਮ ਦਾ ਸਮਾਂ ਜਿਹੜਾ ਹੁੰਦਾ ਵਾ ਕੁਛ ਅਲੌਕਿਕ ਹੁੰਦਾ ਇੱਥੇ ਤਾਂ। ਜੇ ਆਪਾਂ ਦਰਬਾਰ ਸਾਹਿਬ ਦੀ ਗੱਲ ਕਰਦੇ ਹਾਂ, ਇੱਕ ਵੱਖਰੀ ਸੁੰਦਰਤਾ ਤਾਂ ਬਹੁਤ ਹੈ ਇੱਥੇ। ਵੈਸੇ ਹੀ ਆਪਾਂ ਗੱਲ ਕਰੀਏ, ਇੱਕ ਦੀਵਾ ਵੀ ਨਾ ਬਲਦਾ ਹੋਵੇ ਤਾਂ ਫਿਰ ਵੀ ਸੁੰਦਰਤਾ ਵਾ ਇੱਥੇ, ਹਨਾ? ਪਰ ਜੋ ਸ਼ਾਮ ਦਾ ਇੱਕ ਅਲੌਕਿਕ ਨਜ਼ਾਰਾ ਪੇਸ਼ ਹੁੰਦਾ, ਉਸ ਨੂੰ ਕਿਵੇਂ ਐਸਜੀਪੀਸੀ ਕਿਵੇਂ ਪ੍ਰਬੰਧ ਕਰ ਰਹੀ ਆ? ਹਜ਼ਾਰਾਂ ਲੱਖਾਂ ਦੀਵੇ ਹੁੰਦੇ ਆਪਾਂ ਜੇ ਆਪਾਂ ਗੱਲ ਕਰੀਏ, ਕਿਉਂਕਿ ਦੀਵੇ ਤੇ ਸਾਡੇ ਅੰਦਰ ਦੇ ਬਲਣੇ ਚਾਹੀਦੇ ਆ, ਪਰ ਚਲੋ ਇੱਕ ਸੰਗਤ ਦਾ ਵੀ ਮਨ ਹੁੰਦਾ ਨਾ ਆਪਣੇ ਘਰਾਂ ਦੇ ਵਿੱਚ ਦੀਵੇ ਬਾਲਣੇ, ਖੁਸ਼ੀ ਮਤਲਬ ਕਿ ਕਰਨੀ, ਤੇ ਇੱਥੇ ਬਹੁਤਾਤ ਦੀਵੇ, ਬਹੁਤਾਤ ਲਾਈਟਾਂ ਜਿਹੜੀਆਂ ਰਾਤ ਨੂੰ ਚੱਲਦੀਆਂ। ਆਤਿਸ਼ਬਾਜ਼ੀ ਦਾ ਕਿੰਨਾ ਕੁ ਟਾਈਮ ਹੁੰਦਾ, ਕਿੰਨੀ?
ਬਿਲਕੁਲ ਜੀ, ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਬਾਅਦ ਅਰਦਾਸ, ਹੁਕਮਨਾਮਾ, ਫਿਰ ਆਰਤੀ ਦਾ ਉਚਾਰਨ ਰਾਗੀ ਸਿੰਘ ਕਰਦੇ ਨੇ। ਉਸ ਦਰਮਿਆਨ ਜਿਹੜੀ ਉਹ ਆਤਿਸ਼ਬਾਜ਼ੀ ਅੱਜ ਵੀ ਹੋਏਗੀ ਤੇ ਉਸ ਵੇਲੇ ਸੰਗਤਾਂ ਜਿਹੜੀਆਂ ਉਹ ਦੀਵੇ ਵੀ ਸਰੋਵਰ ਦੇ ਕਿਨਾਰੇ ਤੇ ਬੈਠ ਕੇ ਸੰਗਤਾਂ, ਉਹ ਅਲੌਕਿਕ ਦ੍ਰਿਸ਼ ਹੁੰਦਾ ਹੈ ਔਰ ਸਾਰੀਆਂ ਸੰਗਤਾਂ ਚੌਂਕੜਾ ਮਾਰ ਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਜਿਹੜੇ ਅਸੀਂ ਅਰਦਾਸ ਦੇ ਵਿੱਚ ਦਰਸ਼ਨ ਇਸ਼ਨਾਨ ਮੰਗਦੇ ਹਾਂ, ਸੰਗਤਾਂ ਅੱਜ ਇਸ਼ਨਾਨ ਵੀ ਕਰ ਰਹੀਆਂ ਨੇ ਤੇ ਉਹ ਦਰਸ਼ਨ ਵੀ ਕਰਨੇ ਨੇ। ਸ੍ਰੀ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਦੀਵਾ ਤਾਂ ਮਨ ਦਾ ਜਗਣਾ ਚਾਹੀਦਾ ਹੈ ਤੇ ਗੁਰਬਾਣੀ ਦਾ ਇੱਥੇ ਫਿਰ ਉਹ ਵੀ ਹੈ ਕਿ ਜੇ ਬਾਹਰੀ ਰੂਪ 'ਚ ਸੰਗਤ ਦੀਵੇ ਜਗਾ ਰਹੀ ਹੈ ਤੇ ਜਿਹੜਾ ਗੁਰੂ ਅਰਜਨ ਸਾਹਿਬ ਨੇ ਇੱਥੇ ਬਾਣੀ ਦਾ ਦੀਵਾ ਜਗਾਇਆ ਉਹ ਸਦਾ ਜੁਗ ਜੁਗ ਜਗਦਾ ਰਹਿਣਾ। ਉਹ ਤਾਂ ਹੁਣ ਸਾਡੇ ਆਪਣੇ ਮਨ ਦੀ ਅਵਸਥਾ ਹੈ ਨਾ ਕਿ ਉਹ ਅਸੀਂ ਉਹਦਾ ਪ੍ਰਕਾਸ਼ ਲੈਣਾ ਜਾਂ ਨਹੀਂ ਲੈਣਾ। ਉਹ ਤਾਂ ਹੁਣ ਜਿਹਦੇ ਕਰਮਾਂ 'ਚ ਆ, ਜਿਹੜਾ ਸਤਿਗੁਰ ਅੱਗੇ ਝੋਲੀ ਅੜੇਗਾ, ਸਤਿਗੁਰੂ ਉਹ ਪ੍ਰਕਾਸ਼ ਵੀ ਦੇ ਦੇਣਗੇ।
ਧੰਨਵਾਦ ਜੀ ਸਰਦਾਰ Randhir Singh ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤ ਦਰਬਾਰ ਸਾਹਿਬ ਨਤਮਸਤਕ ਹੋਣ ਆ ਰਹੀ ਆ, ਕਿਉਂਕਿ ਅੱਜ ਪਾਵਨ ਪਵਿੱਤਰ ਤਿਉਹਾਰ ਆ। ਅੱਜ ਛੇਵੇਂ ਨਾਨਕ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਤੇ ਨਾਲ ਬਵੰਜਾ ਰਾਜਿਆਂ ਨੂੰ ਰਿਹਾਈਆਂ ਦਵਾ ਕੇ ਤੇ ਇਸ ਜਗ੍ਹਾ ਤੇ ਪਹੁੰਚੇ ਸੀ ਤੇ ਦੀਪਮਾਲਾ ਕੀਤੀ ਗਈ ਸੀ, ਜਿੱਥੇ ਕਿ ਸੰਗਤ ਨਤਮਸਤਕ ਹੋ ਰਿਹਾ ਹੋਣ ਵਾਸਤੇ ਆ ਰਹੀ ਹੈ। ਇੱਥੇ ਇੱਥੇ ਖਾਸ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਵਾ। ਸਾਡੇ ਨਾਲ ਕੇਵਲ ਸਿੰਘ ਜੀ ਆ, ਕਵੀਸ਼ਰੀ, ਜਿਹੜੇ ਕਿ ਇਸ ਟਾਈਮ ਤੇ ਪਹੁੰਚੇ ਹੋਏ ਆ। ਸਿੰਘ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਵੇਂ ਜੀ, ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ, ਕਿਰਪਾ।
ਅੱਜ ਨਤਮਸਤਕ ਹੋਣ ਆਏ ਹੋ ਕਿ ਹਾਜ਼ਰੀਆਂ ਇੱਥੇ ਤੁਹਾਡੀ?
ਇੱਥੇ ਹਾਜ਼ਰੀਆਂ ਮੰਜੀ ਸਾਹਿਬ ਜੀ।
ਅੱਛਾ, ਮੰਜੀ ਸਾਹਿਬ ਦੀਵਾਨ ਹਾਲ ਹਾਜ਼ਰੀਆਂ।
ਹਾਂ, ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ। ਤੇ ਇੱਕ ਵਜੇ ਤੋਂ ਸ਼ੁਰੂ ਹੈ ਜੀ ਹੁਣ ਕਵੀਸ਼ਰੀ ਦਰਬਾਰ, ਜਿਹਦੇ ਵਿੱਚ ਛੇ ਜਥੇ ਬੋਲਣਗੇ। ਉਪਰੰਤ ਸ਼ਾਮ ਨੂੰ ਰਾਤ ਦੇ ਦੀਵਾਨਾਂ ਵਿੱਚ ਢਾਡੀ ਦਰਬਾਰ।
ਤੇ ਹਰ ਸਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਆ। ਜਿੱਥੇ ਕੀਰਤਨ ਦੇ ਪ੍ਰਵਾਹ ਚੱਲਦੇ ਆ, ਉੱਥੇ ਕਥਾ ਦੇ ਪ੍ਰਵਾਹ ਚੱਲਦੇ ਆ ਤੇ ਨਾਲ ਕਵੀਸ਼ਰ ਤੇ ਢਾਡੀਆਂ ਨੂੰ ਮਾਣ ਦਿੱਤਾ ਜਾਂਦਾ ਤੇ ਆਪਣਾ ਇਤਿਹਾਸ ਜਿਹੜਾ ਸੰਗਤਾਂ ਨੂੰ ਸਰਵਣ ਕਰਾਉਣ ਵਾਸਤੇ ਵੱਡੇ ਯਤਨ ਕੀਤੇ ਜਾਂਦੇ ਆ।
ਕੇਵਲ ਸਿੰਘ ਜੀ ਮਹਿਤਾ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਤੇ? ਸੰਗਤ ਵਿਦੇਸ਼ਾਂ ਤੋਂ, ਦੇਸ਼ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚਦੀ ਆ। ਅੱਜ ਸ਼ਾਮ ਦਾ ਇੱਕ ਮਨਮੋਹਕ ਨਜ਼ਾਰਾ ਹੋਣਾ ਇੱਥੇ, ਆਤਿਸ਼ਬਾਜ਼ੀ ਵੀ ਹੋਣੀ ਆ, ਦੀਪਮਾਲਾ ਵੀ ਹੁੰਦੀ ਆ।
ਹਾਂਜੀ, ਇਹ ਜੀ ਬਹੁਤ ਵੱਡਾ ਇਹ ਸਾਡਾ ਪੁਰਬ ਆ ਬੰਦੀ ਛੋੜ ਦਿਵਸ। ਕਦੇ ਇਹਨੂੰ ਦੀਵਾਲੀ ਦੇ ਨਾਲ ਹੀ ਇਕੱਲਾ ਜੋੜਿਆ ਜਾਂਦਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀ ਰਚਨਾ ਕੀਤੀ, ਜਿਨ੍ਹਾਂ ਨੇ ਮੀਰੀ ਤੇ ਪੀਰੀ ਧਾਰਨ ਕੀਤੀ, ਭਗਤੀ ਤੇ ਸ਼ਕਤੀ ਮਾਲਾ ਦੇ ਨਾਲ ਤਲਵਾਰ ਪਹਿਨੀ ਕਿ ਜੇ ਭਗਤੀ ਵੀ ਕਰਨੀ ਆ ਤੇ ਸ਼ਕਤੀ ਦੀ ਲੋੜ ਹੈ। ਅਕਾਲ ਤਖਤ ਉਹਦੀ ਰਚਨਾ ਕੀਤੀ, ਦੋ ਨਿਸ਼ਾਨ ਸਾਹਿਬ ਲਾਏ। ਸਤਿਗੁਰਾਂ ਨੇ ਜ਼ੁਲਮ ਦਾ ਨਾਸ ਕਰਨ ਵਾਸਤੇ ਸ਼ਸਤਰ ਤੇ ਘੋੜੇ ਰੱਖੇ ਔਰ ਜਵਾਨ ਰੱਖੇ ਚੰਗੇ ਚੰਗੇ ਜ਼ੁਲਮ ਦੇ ਨਾਲ ਟੱਕਰ ਲੈਣ ਵਾਸਤੇ। ਸਮੇਂ ਦੀ ਹਕੂਮਤ ਨੇ ਮਹਾਰਾਜ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਭੇਜਿਆ। ਉੱਥੋਂ ਮਹਾਰਾਜ ਜਦੋਂ ਰਿਹਾਅ ਹੋਏ ਤੇ ਬੰਦੀ ਬਣੇ ਰਾਜੇ ਜਿਹੜੇ ਆਪਣੇ ਹੱਡੀਆਂ ਗਾਲ ਰਹੇ ਸਨ ਗਵਾਲੀਅਰ ਦੇ ਕਿਲ੍ਹੇ ਵਿੱਚ, ਜਿਸ ਕਿਲ੍ਹੇ ਵਿੱਚ ਉਸ ਬੰਦੇ ਨੂੰ ਭੇਜਿਆ ਜਾਂਦਾ ਸੀ ਜਿਹਨੂੰ ਖਤਮ ਕਰ ਦੇਣਾ ਹੁੰਦਾ ਸੀ, ਉੱਥੋਂ ਰਿਹਾਅ ਹੋਣ ਲੱਗੇ ਤੇ ਉਹਨਾਂ ਨੇ ਤਰਲਾ ਲਿਆ। ਸਤਿਗੁਰਾਂ ਆਖਿਆ ਫਿਰ ਅਸੀਂ ਤਾਂ ਇੱਥੋਂ ਬਾਹਰ ਨਿਕਲਾਂਗੇ ਜੇ ਇਹ ਵੀ ਨਾਲ ਰਿਹਾਅ ਕਰੋ ਇਹਨਾਂ ਨੂੰ। ਉਹਨਾਂ ਰਾਜਿਆਂ ਨੂੰ ਵੀ ਰਿਹਾਅ ਕਰਵਾ ਕੇ ਸਤਿਗੁਰੂ ਜਹਾਂਗੀਰ ਬਾਦਸ਼ਾਹ ਦੇ ਨਾਲ ਸੁਲ੍ਹਾ ਕਰਵਾ ਕੇ ਰਾਹ ਖਰਚ ਦੇ ਕੇ ਉਹਨਾਂ ਨੂੰ ਘਰੇ ਪਹੁੰਚਾ ਕੇ, ਤੇ ਜਦੋਂ ਜਹਾਂਗੀਰ ਨੇ ਚੰਦੂ ਦੀਵਾਨ ਜਿਹੜਾ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਤਸੀਹੇ ਦੇਣ ਵਿੱਚ ਬਹੁਤ ਵੱਡੇ ਉਹਨੇ ਕਸ਼ਟ ਦਿੱਤੇ, ਬਹੁਤ ਦੁਸ਼ਟ ਸੀ, ਬਾਦਸ਼ਾਹ ਜਹਾਂਗੀਰ ਨੇ ਮਹਾਰਾਜ ਦੇ ਹਵਾਲੇ ਕੀਤਾ, ਤੁਹਾਡਾ ਕਾਤਲ ਹੈ। ਉਹਦੇ ਨੱਕ ਵਿੱਚ ਨਕੇਲ ਪਾਈ ਔਰ ਛਿੱਤਰਾਂ ਦੀ ਮਾਰ ਖਾਂਦਾ ਖਾਂਦਾ ਉਹ ਲਾਹੌਰ ਪਹੁੰਚਿਆ। ਉਹਦਾ ਲਾਹੌਰ ਅੰਤ ਹੋਇਆ ਉਸੇ ਹੀ ਕੜਛੇ ਦੇ ਨਾਲ, ਜਿਸ ਕੜਛੇ ਦੇ ਨਾਲ ਇਸ ਚੰਦੂ ਦੀਵਾਨ ਨੇ ਪੰਜਵੇਂ ਪਾਤਸ਼ਾਹ ਮਹਾਰਾਜ ਦੇ ਸੀਸ ਵਿੱਚ ਗੁਰਦਿੱਤੇ ਭੜਪੂੰਜੇ ਕੋਲੋਂ ਤੱਤੀ ਤੇ ਤੱਤੀ ਰੇਤ ਪਵਾਈ ਸੀ। ਉਹਨੇ ਜੋਸ਼ ਵਿੱਚ ਆ ਕੇ ਮਾਰਿਆ ਤੇ ਚੰਦੂ ਦਾ ਅੰਤ ਹੋਇਆ। ਸਤਿਗੁਰੂ ਜੀ ਇੱਥੇ ਪਹੁੰਚੇ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਔਰ ਭਾਈ ਗੁਰਦਾਸ, ਭਾਈ ਪੈੜਾ ਜੀ, ਗੁਰਮੁਖ ਪਿਆਰੇ ਗੁਰੂ ਕੇ ਸਿੱਖਾਂ ਨੇ, ਸੰਗਤਾਂ ਨੇ ਸਤਿਗੁਰੂ ਜੀ ਦੇ ਆਉਣ ਦੀ ਖੁਸ਼ੀ ਵਿੱਚ ਘਿਓ ਦੇ ਦੀਵੇ, ਦੇਸੀ ਘਿਓ ਦੇ ਦੀਵੇ ਬਾਲੇ, ਖੁਸ਼ੀਆਂ ਮਨਾਈਆਂ, ਖੁਸ਼ੀ ਜ਼ਾਹਰ ਕੀਤੀ ਕਿ ਸਾਡੇ ਸਤਿਗੁਰੂ ਜੀ ਆਏ ਆ। ਤੇ ਜਿੱਥੇ ਜਿੱਥੇ ਉਹ ਰਾਜੇ ਰਿਹਾ ਹੋ ਕੇ ਗਏ ਸੀ, ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚ ਹਰ ਥਾਂ ਉਹਨਾਂ ਨੇ ਦੀਵੇ ਬਾਲ ਕੇ ਖੁਸ਼ੀ ਜ਼ਾਹਰ ਕੀਤੀ। ਇਹ ਉਹ ਦਿਹਾੜਾ ਹੈ ਬੰਦੀ ਛੋੜ ਦਿਵਸ। ਤੇ ਅੱਜ ਸੰਗਤਾਂ ਇੱਥੇ ਬੜੀ ਭਾਰੀ ਗਿਣਤੀ ਵਿੱਚ ਗੁਰੂ ਕਾ ਖਾਲਸਾ ਜਥੇਬੰਦੀਆਂ, ਆਮ ਗੁਰੂ ਕੀਆਂ ਸੰਗਤਾਂ, ਸਿੰਘ ਸਭਾਵਾਂ ਇਕੱਠੀਆਂ ਹੋ ਰਹੀਆਂ, ਪਹੁੰਚ ਰਹੀਆਂ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ। ਔਰ ਬਹੁਤ ਵੱਡਾ ਇਹ ਸ਼ਾਨਦਾਰ ਇੱਥੇ ਜਲਾਓ ਵੀ ਸੱਜ ਰਹੇ ਆ ਤੇ ਗੁਰੂ ਕੇ ਦਰਸ਼ਨ ਦਿਦਾਰੇ ਕਰਕੇ ਸੰਗਤਾਂ ਰਹਿਮਤਾਂ ਪ੍ਰਾਪਤ ਕਰਨ ਵਾਸਤੇ ਆ ਰਹੀਆਂ। ਸਾਰੀ ਸੰਗਤ ਨੂੰ ਸਾਡੇ ਵੱਲੋਂ, ਸਾਡੇ ਜਥੇ ਵੱਲੋਂ ਬੇਅੰਤ ਬੇਅੰਤ ਵਧਾਈਆਂ ਜੀ। ਗੁਰੂ ਪਾਤਸ਼ਾਹ ਰਹਿਮਤਾਂ ਕਰਨ, ਸਿੱਖੀ ਸਿਦਕ ਭਰੋਸਾ ਨਾਮਦਾਨ ਬਖਸ਼ਣ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ।
ਧੰਨਵਾਦ ਜੀ।
ਦੋ ਨੌਜਵਾਨ ਜੁੜੇ ਆ, ਅਕਸਰ ਤੁਸੀਂ ਉਹਨਾਂ ਨੂੰ ਵੇਖਦੇ ਹੋਵੋਗੇ, ਕਵੀਸ਼ਰੀ ਆ, ਬਹੁਤ ਸੋਹਣੀ ਕਵੀਸ਼ਰੀ ਗਾਇਨ ਕਰਦੇ ਆ। ਪਹਿਲਾਂ ਤੁਹਾਨੂੰ ਗੁਰਫਤਿਹ ਸਾਂਝ ਕਰਦੇ ਆ ਵੀਰ ਸੁਖਮੀਤ ਸਿੰਘ ਜੀ ਤੇ ਵੀਰ ਸੁਖਜੀਤ ਸਿੰਘ ਜੀ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਵੇਂ ਹੋ? ਚੜ੍ਹਦੀ ਕਲਾ।
ਬਸ ਜੀ ਚੜ੍ਹਦੀ ਕਲਾ, ਗੁਰੂ ਰਾਮਦਾਸ ਜੀ ਦੀ ਕਿਰਪਾ ਅਪਾਰ। ਬਿਲਕੁਲ ਜੀ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਵਾਸਤੇ ਦੂਰ ਦੁਰਾਡੇ ਤੋਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਅੰਮ੍ਰਿਤ ਵੇਲੇ ਤੋਂ ਹੀ ਨਤਮਸਤਕ ਹੋਣ ਵਾਸਤੇ ਸੰਗਤਾਂ ਪੁੱਜੀਆਂ ਨੇ। ਉਹ ਮਹਾਂ ਸ਼ਰਧਾ ਭਾਵਨਾ ਇਸ ਦਿਹਾੜੇ ਨੂੰ ਲੈ ਕੇ, ਜੋ ਬੰਦੀ ਛੋੜ ਦਿਵਸ ਨੂੰ ਦਿਹਾੜੇ ਨੂੰ ਲੈ ਕੇ ਮੁੱਖ ਰੱਖਦੇ ਹੋਏ ਇਹ ਬੜੀ ਉਤਸ਼ਾਹ ਹੁੰਦਾ ਸੰਗਤਾਂ। ਤੇ ਇੱਕ ਦਿਨ ਪਹਿਲਾਂ ਸੰਗਤਾਂ ਦੀਵਾਲੀ ਪੁਰਬ ਤੋਂ, ਬੰਦੀ ਛੋੜ ਦਿਵਸ ਦੇ ਪੁਰਬ ਤੋਂ ਪਹਿਲਾਂ ਇੱਕ ਦਿਨ ਸੰਗਤਾਂ ਆ ਜਾਂਦੀਆਂ। ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੇ ਉਡੀਨਾ, ਸਤਿਗੁਰ ਪਰਸ ਪਰਸੀਐ ਕੰਚਨ ਕਰੇ ਮੂੰਹ ਮਲੀਨਾ। ਐਸੇ ਮਹਾਂਵਾਕ ਅਨੁਸਾਰ ਦੀਵਾਲੀ ਦੀ ਰਾਤ ਦੀਵੇ ਬਾਲੀਨ ਤਾਰੇ ਜਾ ਸਨਾਤ ਅਮਰ ਭਾਲੀਨ। ਜਿੱਥੇ ਸਤਿਗੁਰੂ ਜੀ ਨੇ ਸਾਨੂੰ ਬੰਦੀ ਛੋੜ ਦਿਵਸ ਜਿਹੜਾ ਮਨਾਇਆ ਜਾਂਦਾ ਹੈ, ਗਵਾਲੀਅਰ ਦੇ ਕਿਲ੍ਹੇ ਵਿੱਚ ਵੀ ਜੋ ਸਤਿਗੁਰ ਪਾਤਸ਼ਾਹ ਨੇ ਜਿਹੜੇ ਬਵੰਜਾ ਰਾਜੇ ਛੁਡਾਏ ਸਨ, ਉੱਥੇ ਵੀ ਸੰਗਤਾਂ ਮਨਾ ਰਹੀਆਂ ਨੇ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਹ ਜਿਹੜਾ ਵਿਸ਼ੇਸ਼ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਅਤੇ ਇਹ ਜਿਹੜਾ ਬੰਦੀ ਛੋੜ ਦਿਵਸ ਜਿਹੜਾ ਪੁਰਬ ਹੈ, ਇਹ ਬੜਾ ਉਤਸ਼ਾਹ ਭਾਵਨਾ ਨਾਲ ਮਨਾਇਆ ਜਾਂਦਾ ਹੈ ਜੀ। ਬਿਲਕੁਲ ਜੀ, ਤੇ ਇਸੇ ਨੂੰ ਲੈ ਕੇ ਅਸੀਂ ਇਤਿਹਾਸ ਵਿੱਚ ਕੁਝ ਕਹਿਣ ਜਾ ਰਹੇ ਹਾਂ ਕਵਿਤਾ, ਜੋ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਸ੍ਰੀ ਅਕਾਲ ਤਖਤ ਸਾਹਿਬ ਦੇ ਰਚਨਹਾਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਬਾਜਾਂ ਫੌਜਾਂ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਢਾਡੀਆਂ ਦੇ ਪਿਤਾ ਹੀ ਕਹਿ ਲਓ, ਜਿਨ੍ਹਾਂ ਨੇ ਢਾਡੀ ਕਲਾ ਨੂੰ ਮਾਣ, ਉੱਥੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਵੀਆਂ ਕਵੀਸ਼ਰਾਂ ਨੂੰ ਮਾਣ ਬਖਸ਼ਿਆ। ਇਹ ਬੜੀ ਅਹਿਮ ਕਲਾ ਹੈ ਢਾਡੀ, ਰੋਜ਼ਾਨਾ ਹੀ ਸੰਗਤਾਂ ਵਿੱਚ ਜੋਸ਼ ਭਰਦੇ ਹਨ।
ਤੇ ਸਤਿਗੁਰ ਦੀ ਕਿਰਪਾ ਨਾਲ ਉੱਥੇ ਨਾਲ ਹੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਵੀ ਆ ਰਹੀ ਹੈ, ਜਿਹੜਾ ਅਨੰਦਪੁਰ ਸਾਹਿਬ ਵਿਖੇ ਮਨਾਈ ਜਾ ਰਹੀ ਹੈ। ਤਾਂ ਨਾਲ ਹੀ ਸਤਿਗੁਰੂ ਜੀ ਨੇ ਆਪਾਂ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਦੇ ਚਰਨਾਂ 'ਚ ਸੱਚੇ ਪਾਤਸ਼ਾਹ ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਛੇਤੀ ਤੋਂ ਛੇਤੀ ਰਿਹਾ ਹੋ ਜਾਣ। ਕਈ ਸਾਲ ਹੋ ਗਏ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ, ਜਗਤਾਰ ਸਿੰਘ ਹਵਾਰਾ ਤੇ ਹੋਰ ਬੜੇ ਜਿਹੜੇ ਸਿੰਘ ਖਾੜਕੂ ਸਿੰਘ ਜਿਹੜੇ ਹੋਏ ਨੇ ਸਮੇਂ-ਸਮੇਂ ਦੇ ਨਾਲ, ਉਹ ਜਿਹੜੇ ਬੰਦੀ ਸਿੰਘ ਜਿਹੜੇ ਸਤਿਗੁਰੂ ਜੀ ਅੱਗੇ ਅਰਦਾਸ ਕਰਦੇ ਆ ਛੇਵੇਂ ਪਾਤਸ਼ਾਹ ਦੇ ਅੱਗੇ ਕਿ ਛੇਤੀ ਸੇ ਛੇਤੀ ਤੋਂ ਛੇਤੀ ਜਿਹੜੇ ਬੰਦੀ ਸਿੰਘ ਰਿਹਾ ਹੋਣ, ਸੱਚੇ ਪਾਤਸ਼ਾਹ ਕਿਰਪਾ ਕਰਨ। ਤੇ ਆਓ ਬੰਦੀ ਸਿੰਘਾਂ ਤੇ ਸੱਚੇ ਪਾਤਸ਼ਾਹ ਨੇ ਕਿੱਦਾਂ ਮੁਕਤੀ ਕੀਤੀ ਉਹਨਾਂ ਦੀ। ਤੇ ਆਓ ਅਕਾਲ ਤਖਤ ਸਾਹਿਬ ਦੀ ਕਵਿਤਾ ਵਾ, ਕਿੱਦਾਂ ਸਤਿਗੁਰੂ ਜੀ ਨੇ ਸਾਨੂੰ ਜਿੱਦਾਂ ਪ੍ਰਕਾਸ਼ ਧਾਰਿਆ, ਉਹ ਉਹਨਾਂ ਦੇ ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਬੜੇ ਪਿਆਰ ਸਤਿਕਾਰ ਸਾਹਿਬ ਸਰਵਣ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰਪਾਰੀ, ਅਰਜਨ ਕਾਇਆ ਪਲਟ ਕੇ
ਵਾਹ ਜੀ ਵਾਹ।
ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਪੰਜਣ ਗੁਰ ਸੂਰਮਾ ਵੱਡ ਜੋਧਾ ਬੋ ਪਰ ਉਪਕਾਰੀ, ਵੱਡ ਜੋਧਾ ਬੋ ਪਰ ਉਪਕਾਰੀ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਸੰਮਤ ਸੋਲਾਂ ਸੌ ਬਵੰਜਾ ਹਾੜ ਮਹੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰਗੇ ਸੀਨੇ ਸੀ, ਮੀਂਹ ਮੇਰਾਂ ਦੇ ਵਸੇ ਤਪਦੇ ਠਰਗੇ ਸੀਨੇ ਸੀ।
ਜਨਮ ਲਿਆ ਕਰਿਆ ਕੇ ਮਾਂ ਗੰਗਾ ਦਿਲਗੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਖੁਸ਼ੀਆਂ ਬਹੁਤ ਮਨਾਈਆਂ ਸ੍ਰੀ ਗੁਰੂ ਅਰਜਨ ਪਿਆਰੇ ਨੇ, ਪੁੰਨ ਦਾਨ ਬੜ ਕੀਤੇ ਲੰਗਰ ਲਾਤੇ ਪਾਰੇ ਨੇ, ਪੁੰਨ ਦਾਨ ਬੜ ਕੀਤੇ ਲੰਗਰ ਲਾਤੇ ਪਾਰੇ ਨੇ।
ਜੋ ਕਰ ਗਿਆ ਸੋ ਤਰ ਗਿਆ, ਜੋ ਕਰ ਗਿਆ ਸੋ ਤਰ ਗਿਆ, ਦਰਸ਼ਨ ਗੈਰ ਗੰਭੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਪ੍ਰਿਥਵੀ ਕਹਿਰ ਕਮਾਇਆ ਸਦਕੇ ਦਾਈ ਸਪੇਰੇ ਨੂੰ, ਪ੍ਰਿਥਵੀ ਕਹਿਰ ਕਮਾਇਆ ਸਦਕੇ ਦਾਈ ਸਪੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ, ਦਹੀਂ ਵਿੱਚ ਜ਼ਹਿਰ ਮਿਲਾ ਕੇ ਦੇਤਾ ਸਤਿਗੁਰ ਮੇਰੇ ਨੂੰ।
ਪਰ ਮਿੰਟਾਂ ਵਿੱਚ ਪਾਗ ਖੋਲ ਤੇ, ਪਰ ਮਿੰਟਾਂ ਵਿੱਚ ਪਾਗ ਖੋਲ ਤੇ ਪਾਪ ਅਖੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜਹਾਂਗੀਰ ਦੀ ਨੀਤੀ ਨੇ ਫਿਰ ਪੜਥੋਂ ਪਾ ਦਿੱਤਾ, ਵਿਦੇਸ਼ੇ ਸ੍ਰੀ ਗੁਰੂ ਅਰਜਨ ਨੂੰ ਸ਼ਹੀਦ ਕਰਾ ਦਿੱਤਾ, ਵਿਦੇਸ਼ੇ ਸਤਿਗੁਰ ਅਰਜਨ ਨੂੰ ਸ਼ਹੀਦ ਕਰਾ ਦਿੱਤਾ।
ਸਭ ਅਨੁਮਾਨ ਲਗਾਤੇ, ਸਭ ਅਨੁਮਾਨ ਲਗਾਤੇ ਜ਼ਾਲਮ ਦੀ ਅੱਖ ਟੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਫਿਰ ਦੋ ਤਲਵਾਰਾਂ ਪਹਿਲੀਆਂ ਮੀਰੀ ਤੇ ਪੀਰੀ ਦੀ, ਉਹ ਫਿਰ ਦੋ ਤਲਵਾਰਾਂ, ਫਿਰ ਦੋ ਤਲਵਾਰਾਂ ਪਹਿਲੀਆਂ ਮੀਰੀ ਤੇ ਪੀਰੀ ਦੀ। ਬਾਦਸ਼ਾਹ ਚੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ, ਬਾਦਸ਼ਾਹ ਤੋਂ ਉੱਚੀ ਕਰਤੀ ਸ਼ਾਨ ਫਕੀਰੀ ਦੀ।
ਸਿਰ ਸ਼ਾਹੀ ਦਸਤਾਰ ਸਜਾ ਵਾਲੀ, ਸਿਰ ਸ਼ਾਹੀ ਦਸਤਾਰ ਸਜਾ ਵਾਲੀ ਠਾਠ ਅਮੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਬਾਦਸ਼ਾਹਾਂ ਦੇ ਵਾਂਗਰ ਕਲਗੀ ਲਾ ਕੇ ਬਹਿੰਦੇ ਸੀ, ਸ਼ਸਤਰ ਧਾਰੀ ਯੋਧੇ ਦਲ ਵਿੱਚ ਹਮੇਸ਼ਾ ਰਹਿੰਦੇ ਸੀ, ਸ਼ਸਤਰ ਧਾਰੀ ਯੋਧੇ ਦਲ ਵਿੱਚ ਹਮੇਸ਼ਾ ਰਹਿੰਦੇ ਸੀ।
ਹਾਥੀ ਕੋੜੇ ਬਾਜ ਨਗਾਰੇ, ਹਾਥੀ ਕੋੜੇ ਬਾਜ ਨਗਾਰੇ, ਹਾਥੀ ਕੋੜੇ ਬਾਜ ਨਗਾਰੇ ਚੋਜ ਅਮੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਉਹ ਜਦੋਂ ਚੜ੍ਹਤ ਗੁਰਾਂ ਦੀ ਵੇਖੀ ਬਾਦਸ਼ਾਹ ਵੀ ਡਰਿਆ ਸੀ, ਉਹ ਜਦੋਂ ਚੜ੍ਹਤ ਗੁਰਾਂ ਦੀ ਵੇਖੀ ਬਾਦਸ਼ਾਹ ਵੀ ਡਰਿਆ ਸੀ। ਭੇਜ ਗਵਾਲੀਅਰ ਕਿੱਲੇ ਗੁਰਾਂ ਨੂੰ ਬੰਦੀ ਕਰਿਆ ਸੀ, ਭੇਜ ਗਵਾਲੀਅਰ ਕਿੱਲੇ ਗੁਰਾਂ ਨੂੰ ਬੰਦੀ ਕਰਿਆ ਸੀ।
ਜੁਗ ਪਲਟਾਓ ਬੀਜ ਬੀਜ ਦੇ, ਜੁਗ ਪਲਟਾਓ ਬੀਜ ਬੀਜ ਦੇ, ਅਣਖ ਪਨੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਜੀ ਹਰ ਮੰਦਰ ਦੇ ਲਾਗੇ ਤਖਤ ਅਕਾਲ ਬਣਾ ਦਿੱਤਾ, ਹਰ ਮੰਦਰ ਦੇ ਲਾਗੇ ਤਖਤ ਅਕਾਲ ਬਣਾ ਦਿੱਤਾ। ਫਿਰ ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ, ਫਿਰ ਧਰਮ ਸਿਆਸਤ ਇਕੱਠੇ ਸਤਿਗੁਰ ਆਖ ਸੁਣਾ ਦਿੱਤਾ।
ਪੌਣੇ ਅੰਤ ਨੂੰ ਹਾਰਨ ਜਿਤਨਾ, ਪੌਣੇ ਅੰਤ ਨੂੰ ਹਾਰਨ ਜਿਤਨਾ, ਸੱਚ ਅਖੀਰੀ ਦੇ। ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਨ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ।
ਓਏ ਅਣਖੀ ਯੋਧੇ ਭਰਤੀ ਕਰ ਲੈ ਦੇ ਦੁਆਬੇ ਦੇ, ਰੱਖ ਜੰਗੀ ਜਰਨੈਲ ਬਿਧੀ ਚੰਦ ਵਰਗੇ ਮਾਝੇ ਦੇ, ਰੱਖ ਜੰਗੀ ਜਰਨੈਲ ਬਿਧੀ ਚੰਦ ਵਰਗੇ ਮਾਝੇ ਦੇ।
ਅੰਮ੍ਰਿਤਸਰੀਏ ਬੋਲ ਬੋਲ ਤੇ, ਅੰਮ੍ਰਿਤਸਰੀਏ ਬੋਲ ਬੋਲ ਤੇ, ਬੋਲ
ਸਰੀਏ ਬੋਲ ਬੋਲ ਤੇ ਬੋਲ ਅਖੀਰੀ ਦੇ। ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ, ਦਲ ਪੰਜਣ ਗੁਰ ਯੋਧੇ ਮਾਲਕ ਮੀਰੀ ਪੀਰੀ ਦੇ ਹੋ। ਖੁਸ਼ੀਆਂ ਦੇ ਜਕਾਰੇ ਜਾਵੇ, ਨਿਹਾਲੋ ਜਾਵੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ
ਅੱਛਾ, ਸੁਖਮੀਤ ਸਿੰਘ ਕੌਣ ਹੈ ਜੀ ਤੁਹਾਡੇ ਚੋਂ?
ਦਾਸ ਦਾ ਨਾਮ ਭਾਈ ਸੁਖਮੀਤ ਸਿੰਘ।
ਤੇ ਵੀਰ ਸੁਖਜੀਤ ਸਿੰਘ ਆ।
ਭਾਈ ਸੁਖਜੀਤ ਸਿੰਘ ਕਵੀਸ਼ਰੀ ਜਥਾ ਅੰਮ੍ਰਿਤਸਰ ਸਾਹਿਬ ਵਾਲੇ।
ਇਹ ਸੁਖਮੀਤ, ਤੁਹਾਨੂੰ ਕਿਸੇ ਨੂੰ ਮਿਲਣਾ ਹੋਵੇ, ਜਦੋਂ ਤੁਸੀਂ ਇੱਥੇ ਚਲੋ ਅੱਜ ਸੰਗਤ ਦਰਸ਼ਨ ਮੇਲੇ ਕਰ ਰਹੇ ਹੋ, ਤੇ ਕਿਸ ਤਰ੍ਹਾਂ ਕੰਟੈਕਟ ਕਰ ਸਕਦਾ?
ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਨੜਿਨਵੇਂ ਚੌਦਾਂ ਅਠਾਰਾਂ ਬੱਤੀ ਅਠਾਰਾਂ। ਦਾਸ ਭਾਈ ਸੁਖਮੀਤ ਸਿੰਘ ਅੰਮ੍ਰਿਤਸਰ ਦਾ ਵਸਨੀਕ, ਜੋ ਸੱਚੇ ਪਾਤਸ਼ਾਹ ਦੀ ਪੰਥ ਦੀ ਮਹਾਨ ਸਟੇਜਾਂ ਦੇ ਵਿੱਚ ਕੇ ਸੇਵਾ ਨਿਭਾਈ ਦੀਆਂ। ਸੰਗਤਾਂ ਨੂੰ ਬੇਨਤੀ ਹੈ ਕਿ ਸਾਡਾ ਹੱਥ ਫੜਿਆ ਜਾਵੇ, ਅਸੀਂ ਵੱਧ ਤੋਂ ਵੱਧ ਦੇਸ਼ ਵਿਦੇਸ਼ ਵਿੱਚ, ਵਿਦੇਸ਼ ਖਾਸ ਕਰਕੇ ਵਿਦੇਸ਼ ਵਿੱਚ ਅਸੀਂ ਸਾਨੂੰ ਮੌਕਾ ਦਿੱਤਾ ਜਾਵੇ, ਅਸੀਂ ਵੀ ਸੇਵਾ ਨਿਭਾ ਸਕੀਏ। ਹੋਰ ਵੀ ਬਥੇਰੇ ਢਾਡੀ ਕਵੀਸ਼ਰ ਜਾਂਦੇ ਨੇ। ਸੋ ਸਾਡਾ ਸਹਾਰਾ ਸੰਗਤਾਂ ਹੀ, ਸੰਗਤਾਂ ਹੀ ਸਾਨੂੰ ਅੱਗੇ ਵਧਾਉਣਾ ਤੇ ਸੰਗਤਾਂ ਰੱਬ ਦਾ ਰੂਪ ਹੁੰਦੀਆਂ ਨੇ। ਆ ਸੰਗਤਾਂ ਗੁਰੂ ਰਾਮਦਾਸ ਦੇ ਦਰ ਤੇ ਜੰਮੇ ਪਲੇ ਵੱਡੇ ਹੋਏ ਆ ਤੇ ਇਸੇ ਆਸ ਕਰਕੇ ਅਸੀਂ ਸੰਗਤ ਵਿੱਚ ਸੇਵਾ ਕਰੀਦੀ ਹੈ, ਵੱਖ-ਵੱਖ ਸਟੇਜਾਂ 'ਤੇ ਸੇਵਾ ਨਿਭਾਈ ਦੀ ਹੈ ਤੇ ਇਹ ਅਰਦਾਸ।
ਤੇ ਇੱਥੇ ਸੇਵਾ ਮਿਲ ਜਾਂਦੀ ਹੈ ਰੋਜ਼ਾਨਾ ਤੁਹਾਨੂੰ ਕਿਤੇ ਨਾ ਕਿਤੇ ਕਿ ਘੱਟ ਵੱਜਦਾ ਇੱਥੇ, ਕਿਵੇਂ ਲੱਗਦਾ?
ਹੜ੍ਹਾਂ ਕਾਰਨ ਕਈ ਨਾ ਪ੍ਰੋਗਰਾਮ ਕੈਂਸਲ ਹੋ ਗਏ ਸੀ। ਹਾਂਜੀ, ਉਸੇ ਕਾਰਨ ਕਈ ਪ੍ਰੋਗਰਾਮ ਰੁਕੇ। ਸਾਡਾ ਤਾਂ ਰੁਜ਼ਗਾਰ ਹੋਰ ਤੇ ਹੈਗਾ ਨਹੀਂ, ਅਸੀਂ ਇਹੋ ਕਿਰਤ ਕਰਦੇ ਹਾਂ ਕਵੀਸ਼ਰੀ ਕਲਾ ਤੇ। ਆਪਾਂ ਤਾਂ ਇਹੀ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਕਵੀਸ਼ਰੀ ਕਲਾ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਆਪਣਾ ਆਪਾਂ ਕਵੀਸ਼ਰੀ ਦਾ ਸਾਨੂੰ ਬਖਸ਼ੀ ਹੈ ਗੁਰੂ ਰਾਮਦਾਸ ਜੀ ਨੇ, ਤੇ ਉਸਤਾਦ ਸੁਲੱਖਣ ਸਿੰਘ ਰਿਆੜ ਸਾਹਿਬ ਜੀ, ਉਹਨਾਂ ਕੋਲ ਆਪਾਂ ਸਿੱਖਦੇ ਹਾਂ ਤੇ ਉਸਤਾਦ ਧਾਰਿਆ ਤੇ ਉਹਨਾਂ ਨੇ ਸਾਨੂੰ ਸਰਟੀਫਿਕੇਟ ਵੀ ਦਿੱਤਾ ਵਾ। ਤੇ ਅਸੀਂ ਕਵੀਸ਼ਰੀ ਕਲਾ ਦੇ ਵਿੱਚ ਸੇਵਾ ਨਿਭਾ ਸਕੀਏ ਤੇ ਸਾਨੂੰ ਮੌਕਾ ਦਿੱਤਾ ਜਾਵੇ, ਆਪਣਾ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਸੇਵਾ ਕਰਨ ਦਾ ਮੌਕਾ ਦਿੱਤਾ ਜਾਵੇ ਜਾਂ ਵਿਦੇਸ਼ ਵਿੱਚ ਵੀ ਸਾਨੂੰ ਮੌਕਾ ਦਿੱਤਾ ਜਾਵੇ, ਇਹ ਮੈਂ ਬੇਨਤੀ ਕਰਦਾ।
ਬਹੁਤ ਸੁਰੀਲੀ ਆਵਾਜ਼ ਹੈ ਤੁਹਾਡੀ, ਕੋਸ਼ਿਸ਼ ਕਰਾਂਗੇ ਅਸੀਂ ਜਿੱਥੇ ਵੀ ਤੁਹਾਨੂੰ ਮਿਲੀਏ ਇਹ ਆਵਾਜ਼ ਤੁਹਾਡੀ ਬੁਲੰਦ ਹੋਵੇ। ਅੱਜ ਜਿਹੜਾ ਦਿਹਾੜਾ ਵਾ, ਜੇ ਆਪਾਂ ਗੱਲ ਕਰੀਏ ਉਸ ਦਿਹਾੜੇ ਦੇ ਉੱਤੇ ਵੀਰਾਂ ਨੇ ਬਹੁਤ ਸੋਹਣੀ ਕਵਿਤਾ ਬੰਦੀ ਛੋੜ ਦਿਹਾੜੇ ਤੇ ਕਵਿਤਾ ਸੁਣਾਈ ਆ। ਇੱਥੋਂ ਦੀ ਸੰਗਤ ਦੇ ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਦੇ ਵਿਚਾਰ ਲੈਣ ਦੀ। ਬਾਬਾ ਜੀ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ, ਅੱਜ ਜਿੱਥੇ ਹਰ ਅਰਾਧੀਏ ਤਿੱਥੇ ਹਰ ਮਿੱਤ ਸਹਾਈ। ਬਵੰਜਾ ਰਾਜਿਆਂ ਨੇ ਫਰਿਆਦ ਕੀਤੀ, ਪਾਪੀ ਕੋ ਡੰਨ ਦਿਓ ਰੇ, ਮਨਮੁਖ ਦੁੱਖ ਕਾ ਖੇਤ ਹੈ, ਦੁੱਖ ਬੀਜੈ ਦੁੱਖ ਖਾਏ, ਮਨਮੁਖ ਚੰਚਲ ਮਤ ਹੈ, ਅੰਤਰ ਬਹੁਤ ਚਤਰਾਈ। ਜਿੱਥੇ ਹਰ ਅਰਾਧੀਏ ਤਿੱਥੇ ਹਰ ਮਿੱਤ ਸਹਾਈ। ਪਾਤਸ਼ਾਹ ਜੀ ਜਦੋਂ ਵੀ ਕਿਸੇ ਨੇ ਫਰਿਆਦ ਕੀਤੀ, ਮਨ ਨੀਵਾਂ ਕਰਕੇ ਅਰਦਾਸ ਕੀਤੀ, ਉੱਥੇ ਹੀ ਮੇਰੇ ਪਾਤਸ਼ਾਹ ਜੀ ਪਹੁੰਚ ਗਏ। ਧੰਨ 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 ਜਨ ਆਇਆ, ਜੇ ਪ੍ਰਸਾਦ ਸਭ ਜਗਤ ਤਰਾਇਆ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਮੇਲੇ ਕਰ ਰਹੇ ਜੀ ਅੰਦਰ?
ਹਾਂਜੀ, ਜਾਣਾ ਜੀ ਅਜੇ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਪਿੰਡ ਘਰਿੰਡਾ ਲਾਗੇ ਹੀ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਸਥਾਨ ਆ ਮੀਰੀ ਪੀਰੀ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਲਾਗੇ ਹੀ ਹੁਸ਼ਿਆਰ ਨਗਰ ਪਿੰਡ ਘਰਿੰਡੇ ਤੋਂ ਅਸੀਂ ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਸੰਪੂਰਨ ਕਰਮ ਹੋਏ ਪ੍ਰਭ ਮੇਰਾ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਤੁਹਾਡਾ ਸਤਿਕਾਰ ਜੀ। ਵੇਖੋ ਤੁਸੀਂ ਕਿਵੇਂ ਪ੍ਰਕਾਸ਼ ਕਰਨ ਡਏ ਜੇ ਗੁਰੂ ਸਿੱਖੀ ਦਾ, ਕਿਵੇਂ ਸੰਗਤਾਂ ਨੂੰ ਦੱਸਣ ਡਏ ਜੇ, ਨਿਰਜੀਉ ਪੂਜੇ ਤੇ ਸਰ ਜੀਉ ਕਾਟੇ, ਦੀਵਾਲੀ ਕੀ ਰਾਤ ਦੀਵੇ ਬਾਲੀਅਨ। ਉਹ ਆਪਣੇ ਜਿੱਦਾਂ ਆਪਾਂ ਬਾਹਰ ਦੇ ਦੀਵੇ ਜਗਾਉਣੇ ਆ, ਅੰਦਰ ਦਾ ਵੀ ਦੀਵਾ ਜਗਾਈਏ, ਅੰਦਰ ਨੂੰ ਵੀ ਮਨ ਮਤ ਨੂੰ ਛੱਡ ਕੇ ਤੇ ਗੁਰੂ ਵਾਲੇ ਬਣੀਏ। ਨਗੁਰੇ ਕਾ ਨਾਉ ਬੁਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ।